ਹਾਂ, ਉਹ ਨਾਈਸ ਸੁਖਮਨੀ, ਕਿੰਨੀਆਂ ਸੋਹਣੀਆਂ ਫੋਟੋਆਂ। ਸੁਖਮਨੀ ਦੇ ਦਾਦੂ ਦਾ ਫੋਨ ਆਇਆ, ਕਹਿੰਦਾ ਮੈਂ ਲੈ ਕੇ ਜਾਣਾ ਕੱਲ ਨੂੰ। ਸੁਖਮਨੀ ਕਹਿੰਦੀ ਮੈਂ ਲੁੱਕ ਜਾਣਾ, ਕਹਿੰਦੀ ਮੈਂ ਜਾਣਾ ਨਹੀਂ ਹੈਗਾ। ਕਹਿੰਦੀ ਮਨੀ ਮਾਮੂ ਮੈਂ ਰੋਣ ਲੱਗ ਪੈਣਾ। ਮੈਂ ਕਿਹਾ ਅੱਛਾ, ਲੁੱਕ ਜਾਣਾ ਤੂੰ ਜਦੋਂ ਆ ਗਿਆ ਕਿ ਜਾਣਾ
ਨਹੀਂ ਜਾਣਾ।
ਨਹੀਂ? ਨਹੀਂ ਜਾਣਾ। ਕਿੱਦਾਂ ਕਰਨਾ ਤੂੰ ਜਦੋਂ ਜਾਣ ਕਹਿ ਉਹਨੇ ਜਾਣਾ? ਹੁਣ ਆਪਾਂ ਕਿੱਥੇ ਚੱਲੇ ਆ? ਹੁਣ ਸੁਖਨੀ ਆਪਾਂ ਕਿੱਥੇ ਚੱਲੇ ਹੈਂ?
ਸ਼ਾਮ ਰਾਤੀ।
ਆ ਨਾਂ ਵੀ ਲੈਣ ਆ ਗਿਆ ਵੀ ਸਾਡੀ ਸੁਖਨੀ ਨੂੰ ਸ਼ਾਮ ਚ। ਆਜਾ ਬਲੌਗ ਬਣਾਈਏ ਸੁਖਨੀ, ਆਇਆ ਬਲੌਗ ਬਣਾਈਏ। ਕਿੱਥੇ ਚੱਲੇ ਆਪਾਂ?
ਆਪਾਂ ਸ਼ਾਮ ਰਾਤੀ।
ਗਾਇਸ, ਅਸੀਂ ਚੱਲੇ ਆ ਸ਼ਾਮ 84। ਸ਼ਾਮ 84 ਕੀ ਲੈਣਾ? ਸੁਖਨੀ ਨੇ ਲੈਣੀ ਜੁੱਤੀ ਸੂਟ ਨਾਲ ਦੀ।
ਜੁੱਤੀ ਲੈਣੀ ਆ।
ਆਹ ਦੇਖੋ ਮੈਚਿੰਗ ਕਰਕੇ ਨਾ ਪੂਰੀ, ਆਹ ਜਿੱਦਾਂ ਦਾ ਇਹਦਾ ਸੂਟ ਹੈ ਉਹਦੇ ਨਾਲ ਦੀ ਲੈਣੀ ਆ ਇਹ ਕਾਲੀ ਜੁੱਤੀ, ਬਲੈਕ ਬਲੈਕ।
ਬੈ ਬੈ।
ਤੇ ਹੋਰ ਕੀ ਕਰਨਾ? ਆ ਕਰਦੀ ਆ
ਹੋ ਪਿਆ।
ਪਿਆਰ ਕਰਦੀ ਆ। ਹੋਰ ਕੀ ਕਰਨਾ ਆਪਾਂ? ਇੱਕ ਤਾਂ ਬਲੈਕ ਜੁੱਤੀ ਲੈਣੀ, ਹੋਰ
ਉਹ ਗੋਲਗੱਪੇ ਖਾਣੇ ਆ, ਗੋਲਗੱਪੇ ਖਾਵਾਂਗੇ।
ਓਕੇ। ਮਾਮੂ ਦਾ ਰੋਜ਼ ਲੈ ਕੇ ਜਾਂਦਾ ਹੈ ਨਾ?
ਹਾਂ।
ਕਿਸੀ ਕਰਦੇ ਮਾਮੂ ਨੂੰ ਫਿਰ? ਹਾਂ ਹਾਂ ਹਾਂ।
ਪਾਣੀ ਕਿਉਂ ਲੱਗਾ ਇੱਥੇ?
ਨਹਾ ਕੇ ਆਇਆ ਪੁੱਤ।
ਵਾਲਾਂ 'ਚ ਵੀ ਲੱਗਾ ਤੇ ਪਿੰਡੇ 'ਚ ਲੱਗਾ।
ਪਿੰਡੇ ਤੇ ਪੰਜਾਬੀ ਦੇ ਲੈ ਪੂਰੀ ਬੋਲਦੀ ਹੈ ਪਿੰਡੇ ਤੇ। ਚੱਲ ਮੈਨੂੰ ਵੀ ਕਰ ਲੈਣੇ ਕਿਸੇ। ਚੱਲ ਚਲੀਏ, ਉਹਦੀ ਨਾਨੀ ਵੀ ਆ ਗਈ।
ਕਿੱਥੇ ਆ?
ਚੱਲ ਇਹਨੂੰ ਉਹ ਕਾਉ ਨੂੰ ਪਾਣੀ ਪੀਣਾ, ਇਹਨੂੰ ਪਾਣੀ ਭਰਦੀ ਹੈ। ਗਰਮੀਆਂ ਨੇ ਇਹਨਾਂ ਦੇ ਚਿੱਚੜ ਬਹੁਤ ਪੈਣੇ ਪਸ਼ੂਆਂ ਦੇ, ਇਹਦੇ ਵੀ ਬਹੁਤ ਚਿੱਚੜ ਹੋ ਗਏ, ਛੋਟੇ ਛੋਟੇ ਐਡੇ ਐਡੇ ਮੋਟੇ ਬੰਟੇ ਵਰਗੇ ਨਿਕਲਦੇ ਆ। ਉਹ ਵੀ ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਚੇਤਾ ਰੱਖਿਓ, ਪਾਣੀ 'ਚ ਘੋਲ ਕੇ ਜਿਹੜੀ ਦਵਾਈ ਮਿਲਦੀ ਉਹ ਵਧੀਆ ਹੁੰਦੀ ਹੈ, ਉਹਦੇ ਨਾਲ ਸੈਟਿੰਗ ਜਿਹੀ ਹੋ ਜਾਂਦੀ ਹੈ। ਪੋਜ ਬਣਾ, ਜੀਭਾਂ ਕੱਢਣ ਲੱਗ ਪਈ। ਏਦਾਂ ਕੌਣ ਕੱਢਦਾ ਹੁੰਦਾ?
ਦਾਦੀ।
ਰਾਜੀ। ਤੂੰ ਕਿੱਥੇ ਦੇਖੀ? ਤੂੰ ਕਿੱਥੇ ਦੇਖੀ?
ਮੈਂ ਫੋਟੋ ਤੇ ਦੇਖੀ ਆ।
ਫੋਟੋ ਤੇ? ਓਕੇ, ਚੱਲ ਫੇਰ ਫੋਟੋ ਖਿਚਾ ਵਧੀਆ ਜੀ। ਵਾਹ ਵਾਹ, ਨਾਈਸ ਨਾਈਸ ਪੋਚ। ਦਿਲ ਵੀ ਬਣਾਉਂਦੀ ਸਾਡੀ ਕੁੜੀ ਵੀ। ਗੋਲ ਗੱਪੇ ਖਾ ਕੇ ਹਟੇ ਸੀ। ਇਹਨੇ ਕਿੰਨੀ ਵਾਰੀ ਕਿਹਾ ਮੈਨੂੰ ਫੈਕਟਰੀ ਦੇਖਣੀ ਆ ਨਾ, ਫੈਕਟਰੀ ਦੇਖਣੀ ਆ ਆਈਸਕ੍ਰੀਮ ਵਾਲੀ।
ਹਾਂ
ਚੱਲ ਅੱਜ ਤੈਨੂੰ ਦਿਖਾ ਦਿੰਦਾ।
ਹਾਂ
ਅੱਜ ਤਾਂ ਰੇੜੀਆਂ ਨਹੀਂ, ਅੱਜ ਤਾਂ ਰੇੜੀਆਂ ਹਨਾ, ਇਹਨਾਂ ਦੇ ਵਿੱਚ ਲਿਆ ਕੇ ਵੇਚਦੇ ਆ।
ਹਾਂ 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 ਹਾਂ
ਮੰਮੀ ਨੇ ਇੱਕ ਦੜਾਇਆ ਨਹੀਂ ਸੀ ਭਾਈ, ਉਹੀ ਆ। ਦੇਖ ਲਿਆ ਹੁਣ ਫੈਕਟਰੀ, ਨਾਈਸ ਆ।
ਹੋਰ ਹਾਂ, ਉਹ ਜਾਇਆ ਕਰਨ ਲੱਗੇ ਮੈਂ ਇੱਕ ਤਾਂ ਰਹਿ ਗਿਆ।
ਚੱਲ ਮੰਮੀ ਦੀ ਰੀਸ ਨਾਲ ਕਹਿੰਦੀ ਮੈਂ ਵੀ ਦੂਜੀ ਤਰ੍ਹਾਂ ਬਹਿਣਾ ਦੋਨਾਂ ਪਾਸੇ ਲੱਤਾਂ ਕਰਕੇ। ਚੱਲ ਸਿੱਧੀ ਹੋ ਕੇ ਬਹਿ। ਕੱਲ੍ਹ ਨੂੰ ਇਹਨੇ ਚੱਲ ਜਾਣਾ, ਅੱਜ ਦੀ ਦਿਨ ਆ। ਸੁਖਨੀ ਜਦੋਂ ਵੱਡੀ ਹੋ ਗਈ ਫਿਰ ਤੂੰ ਵੀਡੀਓ ਦੇਖਿਆ ਕਰਨੀ ਇਹ YouTube ਤੇ ਹਨਾ, ਕਿ ਮੈਂ ਕੀ ਕੀ ਆਈਟਮਾਂ ਲਾਉਂਦੀ ਸੀ ਹਨਾ। ਚੱਲ ਚੱਲੀਏ ਹੁਣ ਘਰ ਨੂੰ। ਕੀ ਕਹਿੰਦੀ ਤੂੰ?
ਕੱਦੂ ਥੱਲੇ ਪਾਉਣਾ।
ਨਹੀਂ ਨਹੀਂ, ਕੀ ਕਿਹਾ ਪਹਿਲਾਂ? ਕੀ ਕਿਹਾ ਤੈਨੂੰ? ਕੀ ਨਹੀਂ, ਮੈਨੂੰ ਕੀ ਕਿਹਾ ਕਿ ਮਾਮੂ ਨੂੰ ਕੀ ਬਣਾਉਣਾ?
ਕੱਦੂ ਪਾਉਣਾ। ਬੰਦਾ।
ਬੰਦਾ ਬਣਾਉਣਾ ਕਿੱਦਾਂ?
ਬਣਾਉਣਾ ਕੁੱਟ ਕੇ ਬੰਦਾ ਬਣਾਉਣਾ। ਅੱਛਾ ਠੀਕ ਆ, ਸੱਤ ਵਚਨ।
ਤਾਂ ਬਾਹਰ ਪਾਉਂ ਮੈਨੂੰ।
ਸੌਰੀ ਮੰਗਾ ਤੇਰੇ ਕੋਲ। ਓਕੇ ਸੁਖਨੀ ਸੌਰੀ।
ਕੰਨ ਫਾਟੇ।
ਓਕੇ ਲੈ ਕੰਨ ਫੜ, ਸੌਰੀ।
ਦੋ।
ਦੋਨੇ ਫੜ ਲੈ ਬਸ।
ਦੋਨੇ ਇੱਕ ਫੜਿਆ।
ਨਾ ਨਾ ਚੁੱਪ ਕਰ ਜਾ, ਐ ਵੀ ਲਗਾ ਚੱਲ ਆ ਜਾਈਂ ਫਿਰ, ਚੁੱਪ ਕਰ ਜਾ, ਕਿਸ ਕਰ ਦੇ। ਜਾਣਾ ਜਾਣਾ ਨਹੀਂ ਕਹਿੰਦੀ ਮੈਂ, ਚੁੱਪ ਕਰ ਜਾ। ਨਹੀਂ ਜਾਣਾ, ਚੱਲ ਚੁੱਪ ਕਰ ਜਾ। ਸੋਹਣਾ ਬੇਬੀ ਹੈ ਨਾ। ਦਾਦੂ ਪੁੱਤ, ਦਾਦੂ ਆਇਆ ਤੇਰੇ ਲੈਣ,
ਨਹੀਂ ਜਾਣਾ।
ਮੇਰੇ ਕੋਲ ਰਹਿਣਾ। ਚੱਲ ਆ ਜਾ, ਜੱਫੀ ਪਾ ਲੈ। ਨਾ ਆ ਜਾਈਂ ਕੋਈ ਨੀ, ਚੁੱਪ ਕਰ ਜਾ।
ਨਹੀਂ ਨਹੀਂ ਨਹੀਂ।
ਹਾਂ ਚਲ ਘਰਾਣੇ ਦਵਾ ਕੇ ਦਾਦੂ ਨੂੰ ਛੱਡ ਜਾਣਾ। ਹੈਪੀ ਵਿਸਾਖੀ ਗਾਇਸ, ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜੱਟਾ ਖਿੱਚ ਤਿਆਰੀ, ਮੇਲਾ ਦੇਖਣ ਜਾਣਾ ਹੈ ਅੱਜ ਵਿਸਾਖੀ, ਤੇ ਸਾਡਾ ਤਾਂ ਪੱਠੇ ਪਾ ਕੇ ਵਿਸਾਖੀ ਮੰਨ ਜਾਣੀ ਮੈਨੂੰ ਲੱਗਦਾ। ਸ਼ਾਮ ਦੇ 3 ਵੱਜ ਗਏ ਆ। ਮਾਮਾ ਗਿਆ ਪਿੰਡ, ਟਰੈਲੀ ਗਈ ਅਨੰਦਪੁਰ ਨੂੰ, ਪੱਠੇ ਵੀ ਆਪੇ ਲਿਆਉਣੇ ਤੇ ਸ਼ਾਮ ਨੂੰ ਦੇਖਦੇ ਆ, ਠਹਿਰ ਕੇ ਘੜੀ ਜਾ ਆਵਾਂਗੇ। ਸਾਡੇ ਦੋ ਲੱਗਦੀ ਇੱਥੇ ਸੂਸਾ, ਇੱਕ ਲੱਗਦੀ ਮੇਲਾ ਵਿਸਾਖੀ ਦਾ, ਇੱਕ ਲੱਗਦਾ ਬਰਿਆਲ। ਪਹਿਲਾਂ ਹੁਣ ਪੰਡ ਲੈ ਆਈਏ ਪੱਠਿਆਂ ਦੀ, ਫਿਰ ਬਾਅਦ ਚ ਚੱਲਦੇ ਆ। ਧਾਰਾਂ ਧੂਰਾਂ ਚੋ ਕੇ ਪੱਠੇ ਪਾ ਕੇ ਸਵੀਟੀ ਹੁਣਾਂ ਨੂੰ।
ਇਹ ਮੇਰੇ ਨਾਲ ਵਡਾ ਫੇਰ ਲੈ ਕੇ ਜਾਊਗਾ,
ਆਹੋ ਘਰੇ ਵੀ ਮੰਮੀ ਨੂੰ ਮੈਂ ਕਿਹਾ ਤੂੰ ਫੋਨ ਹੀ ਦੇਖਣਾ ਆ, ਚੱਲ ਚੱਲੀਏ ਘਰੇ, ਖੇਤਾਂ ਨੂੰ ਪੱਠੇ ਲੈ ਕੇ ਆਉਣੇ ਆ, ਠਹਿਰ ਕੇ ਮੈਂ ਕਿਹਾ ਨਹਾ ਕੇ ਚੱਲਦੇ ਆ ਨਾ, ਵਿਸਾਖੀ ਦੇਖਿਆ ਮੈਂ ਘੜੀ।
ਫੇਰ ਲੈ ਕੇ ਜਾਊਗਾ।
ਸੁੱਖ ਨੀ ਨਿਆਣਿਆਂ ਬਿਨਾਂ ਰੌਣਕ ਹੁੰਦੀ ਆ, ਹੁਣ ਸੁੰਨ ਸਾਂਝੀ ਪਈ ਆ, ਕਿੱਥੇ ਉਹਨੇ ਕਰਨਾ ਸੀ, ਆਹ ਕਰ ਆਹ ਕਰ, ਸਾਰਾ ਦੁਪਹਿਰਾ ਨਹੀਂ ਟਿਕਦੇ ਹੁੰਦੇ ਸੀ। ਮਸੀ ਪਤੇ ਆ ਕੇ ਭੇਜੀ, ਮੈਂ ਕੋਈ ਨਹੀਂ ਤੈਨੂੰ ਲੈ ਆਵਾਂਗੇ। ਕਹਿੰਦੀ ਮੈਂ ਜਾਣਾ ਹੀ ਨਹੀਂ ਹੈਗਾ, ਦਾਦੂ ਆਪਣੇ ਕਹਿੰਦੀ ਤੂੰ ਮਿਲ ਲਿਆ ਆ, ਬਸ ਜਾ ਹੁਣ। ਲੈ ਜੀ ਚੱਕ ਕੇ ਇਕੱਲੇ।
ਮੈਨੂੰ ਕੀ
ਇੱਕ ਗਾਏ ਭੱਬੂ ਜਿਹੇ ਹੁੰਦੇ ਸੀ ਇਹਨਾਂ ਦੇ ਵਿੱਚ ਛੋਟੇ ਛੋਟੇ ਜਿਹੇ ਲਾਲ ਜਿਹੇ, ਤੁਸੀਂ ਉਹਨੂੰ ਫੜ ਕੇ ਇਦਾਂ ਕਹਿਣਾ ਫੇਲ ਕਿ ਪਾਸ, ਜੇ ਤਾਂ ਉੜ ਗਿਆ ਕਹਿਣਾ ਪਾਸ, ਜੇ ਨਾ ਉੜਿਆ ਕਹਿਣਾ ਫੇਲ। ਇੱਕ ਗਵਾਂਢਣੀ ਹੁੰਦੀ ਸੀ, ਉਹਦੀ ਚੀਚੀ ਨੇ ਇਦਾਂ ਹੱਥ ਚੀਚੀ ਨਾਲ ਲਾਉਣਾ ਛੋਟੇ ਹੁੰਦੇ, ਕਹਿਣਾ ਪੈਸੇ ਲੱਭਣੇ ਆ। ਲੋ ਗਾਇਸ ਜਾ ਰਹੇ ਆ ਆਪਾਂ ਵਿਸਾਖੀ ਦਾ ਮੇਲਾ ਦੇਖਣ ਨੂੰ, ਨਾਲ ਮਾਈ ਮੌਮ। ਲੋਕੀ ਸਾਰੇ ਦਿਨੇ ਦੇਖ ਕੇ ਚਲੇ ਗਏ, ਰਾਤ ਨੂੰ, ਪਰ ਇੱਥੇ ਦੂਰੋਂ ਲੱਗਦਾ ਕਿ ਗੱਡੀ ਉਰੇ ਖੜੀ ਕਰਕੇ ਫੇਰ ਜਾਣਾ ਪੈਣਾ ਗਾਂਹ ਤੁਰ ਕੇ। ਕਿਉਂ ਮੋਰੇ ਸਾਡੇ ਟਰੈਲੀਆਂ ਲੱਗੀਆਂ, ਲੋਕੀ ਟਰੈਲੀਆਂ 'ਚ ਜਾ ਰਹੇ ਆ, ਬਹੁਤ ਜ਼ਿਆਦਾ ਰਸ਼ ਆ। ਬਾਬਾ ਕਿਲੋਮੀਟਰ ਉਰੇ ਗੱਡੀਆਂ ਲੱਗ ਗਈਆਂ ਉਹਦੇ। ਉਹ ਕਹਿੰਦੇ ਗਾਂਹ ਸਪੇਸ ਨਹੀਂ ਹੈਗੀ, ਇੱਥੇ ਹੀ ਲਾ ਲਓ। ਮੈਂ ਕਿਹਾ ਇੱਥੇ ਲਾ ਲੈਂਦੇ, ਤੁਰ ਕੇ ਚੱਲ ਜਾਂਦੇ ਆ, ਹਨਾ ਮੰਮੀ? ਬਹੁਤ ਰਸ਼ ਆ ਮੰਮੀ, ਅੰਦਰ ਸੰਗਤ ਬਹੁਤ ਆ।
ਆਹ ਤੇ ਬਾਬੇ ਬੈਠੇ ਆ ਲੰਗਰ ਦੇ ਵਿੱਚ ਲਾਈਨ ਚ ਲਾ ਕੇ। ਚੱਲ ਠੀਕ ਆ।
ਜਦੋਂ ਸਾਨੂੰ ਵਿਸ਼ੇ ਵਿਕਾਰ ਆਉਂਦੇ ਨੇ, ਵਿਦਵਾਨ ਕਿਤੇ ਆਪ ਦੱਸਦਾ ਏ, ਜਦੋਂ ਸਾਨੂੰ ਵਿਸ਼ੇ ਵਿਕਾਰ ਆਉਣਗੇ ਤਾਂ ਕਹਿਣਾ ਕਿ ਆਪਣੇ ਪਹਿਲੇ ਸਾਡੇ ਪਾਪਾਂ ਦੀ ਜਿਹੜੀ ਮੈਲ ਹੈ, ਜਿਹੜੀ ਰਮੀ ਹੁੰਦੀ ਹੈ, ਜਦੋਂ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਪੜ੍ਹਦੇ ਸਾਨੂੰ ਮਾੜੇ ਖਿਆਲ ਆਉਣਗੇ, ਤਾਂ ਫਿਰ ਖਾਲਸਾ ਜਿਹੜੀ ਵਿਸ਼ਿਆਂ ਵਿਕਾਰ ਜਿਹੜੀ ਮੈਲ ਹੈ ਉਹ ਕੱਟੀ ਜਾਂਦੀ ਹੈ। ਜਦੋਂ ਗੁਰਬਾਣੀ ਪੜ੍ਹਾਂਗੇ, 4 ਦਿਨ ਆਪਾਂ ਬਾਣੀ ਪੜ੍ਹਦੇ ਹਾਂ, ਤਾਂ ਪੰਜਵੇਂ ਦਿਨ ਆਪਾਂ ਕਹਿ ਦਿੰਦੇ ਹਾਂ, ਅੱਜ ਕੀ ਗੁਰਬਾਣੀ ਪੜ੍ਹਨੀ ਹੈ, ਸਾਡਾ ਕਿਹੜਾ ਮਨ ਟਿਕਦਾ ਹੈ। ਨਹੀਂ ਖਾਲਸਾ ਜੀ, ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ।
ਉੱਧਰ ਹੀ ਬਹੁਤ ਆ, ਪਰ ਆਪਾਂ ਜਾਣਾ ਨਹੀਂ, ਐਵੇਂ ਰਹਿਣ ਦੇ। ਨਹੀਂ ਨਹੀਂ, ਆਇਆ ਤਾਂ ਆਪਾਂ ਬਰਿਆਲ ਵੀ ਜਾਣਾ, ਗੇੜਾ ਕੱਢਿਆ ਨੇ ਉੱਧਰ ਵੀ, ਹੁਣ ਆਏ ਤਾਂ ਹੈਗੇ ਆ ਸਾਰੇ ਬੰਨੇ। ਚਲੋ ਸਤਿ ਸ੍ਰੀ ਅਕਾਲ ਕਰਦੇ ਆ ਜੀ ਹੁਣ ਸਾਰਿਆਂ ਨੂੰ। ਗੱਡੀ ਦਾ।